ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੈਰੀ ਵੈਰੀ ਗੁੱਡ ਮਾਰਨਿੰਗ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਟਾਈਮ ਹੋ ਰਿਹਾ ਸਵੇਰ ਦਾ 6:30 ਦਾ, 6:30 ਹੋ ਗਏ ਤੇ ਮੈਂ ਪਾਏ ਹੋਏ ਨੇ ਮਸ਼ੀਨ 'ਚ ਕੱਪੜੇ। ਸਵੇਰੇ ਹੀ ਪਾਏ ਨੇ, ਰਾਤ ਨਹੀਂ ਪਾਏ ਮਸ਼ੀਨ 'ਚ, ਤੇ ਹਲੇ ਵੀ ਉਹਦਾ ਅੱਧਾ ਘੰਟਾ ਪਿਆ ਟਾਈਮ ਦਾ। ਤੇ ਫਿਰ ਐਨੇ ਮੈਂ ਕਰਦੀ ਅੰਦਰ ਡਸਟਿੰਗ। ਕੱਲ੍ਹ ਸ਼ਾਮ ਨੂੰ ਨਾ ਮੇਰਾ ਸਿਰ ਦਰਦ ਕਰਨ ਲੱਗ ਗਿਆ, ਮਾਈਗ੍ਰੇਨ ਦਾ ਹੋਣ ਲੱਗ ਗਿਆ ਸਿਰ ਦਰਦ, ਤੇ ਮੇਰਾ ਕੰਮ ਸਾਰਾ ਉਥਲ ਪੁਥਲ ਹੋ ਗਿਆ। ਰਾਤ ਨਾ ਮਸ਼ੀਨ 'ਚ ਕੱਪੜੇ ਪਾਏ ਗਏ ਤੇ ਨਾ ਮੇਰੇ ਤੋਂ ਕੱਪੜਿਆਂ ਦੀ ਚੱਕ ਧਰ ਹੋਈ। ਜਿਹੜਾ ਆਪਣੇ ਰੂਮ 'ਚ ਇੱਧਰ ਉੱਧਰ ਕੱਪੜੇ ਪਏ ਹੁੰਦੇ ਨੇ, ਐਕਸਟਰਾ ਸ਼ੂ ਪਏ ਹੁੰਦੇ ਨੇ, ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਰਾਤ ਨੂੰ ਹੀ ਚੱਕਦਾ ਹੈ ਨਾ। ਕੁਰਸੀਆਂ 'ਤੇ ਕੱਪੜੇ ਪਏ ਆ, ਕੋਈ ਗਿੱਲਾ ਟੋਵਲ ਪਿਆ ਜਾਂ ਕਿਵੇਂ ਵੀ ਪਿਆ, ਜੋ ਵੀ ਸੈਟਿੰਗ ਕਰਨ ਵਾਲੀ ਹੁੰਦੀ ਐਕਸਟਰਾ ਕੱਪੜਿਆਂ ਦੀ, ਮੈਂ ਰਾਤ ਨੂੰ ਹੀ ਕਰ ਦਿੰਦੀ ਹੁੰਦੀ ਹਾਂ। ਉਹ ਵੀ ਨਹੀਂ ਮੈਥੋਂ ਹੋਈ, ਉਹ ਵੀ ਮੈਂ ਚੱਕ ਧਰ ਹੋਣ ਕਰਕੇ ਹਟੀ ਆਂਗੀ, ਤੇ ਐਂ ਕਰਕੇ ਮੇਰਾ ਕੰਮ ਜਿਹਾ ਵੱਧ ਗਿਆ। ਤੇ ਅੱਜ ਮੈਂ ਸੋਚਿਆ ਦਾਲ ਸਬਜ਼ੀ ਨਹੀਂ ਬਣਾਉਂਦੀ, ਤੇ ਖੇਤ ਵੀ ਰੋਟੀ ਜਾਣੀ ਨਹੀਂ, ਕੋਈ ਹੈ ਨਹੀਂ ਖੇਤ ਬੰਦਾ ਰੋਟੀ ਵਾਲਾ, ਅਸੀਂ ਘਰ ਕਰਦੇ ਹਾਂ। ਤੇ ਮੈਂ ਸੋਚ ਰਹੀ ਦਾਲ ਵਾਲਾ ਆਟਾ ਗੁੰਨ ਕੇ ਪਰੌਂਠੇ ਬਣਾ ਲਾਂ, ਤੇ ਇੱਦਾਂ ਕੁਛ ਪਲੈਨਿੰਗ ਕਰ ਰਹੀ ਹਾਂ ਵੀ ਚਲ ਥੋੜ੍ਹੀ ਦਾਲ ਸਬਜ਼ੀ ਤੋਂ ਵੀ ਰਾਹਤ ਮਿਲ ਜੂਗੀ। ਤੇ ਇੱਦਾਂ ਦਾ ਕੁਛ ਡਸਟਿੰਗ ਵੀ ਕਰਨ ਵਾਲੀ ਪਈ ਆ, ਵਾਸ਼ਰੂਮ ਵੀ ਡੀਪ ਕਲੀਨ ਕਰਨ ਵਾਲਾ ਪਿਆ, ਕੱਪੜੇ ਧੋਤੇ ਜਾਂਦੇ ਨੇ ਪਾਏ ਹੋਏ ਨੇ ਮਸ਼ੀਨ ਤੋਂ ਕੱਢ ਕੇ ਸੁੱਕਣੇ ਪਾ ਦੂੰਗੀ। ਇੰਨੇ ਕੱਪੜੇ ਲੈਣਗੇ ਅੱਧਾ ਘੰਟਾ, ਤੇ ਇੰਨੇ ਮੈਂ ਅੱਧੇ ਘੰਟੇ 'ਚ ਡਸਟਿੰਗ ਕਰ ਲੈਂਦੀ। ਅੰਦਰ ਡਸਟਿੰਗ ਵੀ ਨਹੀਂ ਹੋਈ, 2 ਦਿਨ ਹੋ ਗਈ। ਡਸਟਿੰਗ ਕਰਦੀ ਹਾਂ, ਉਸ ਤੋਂ ਬਾਅਦ ਕੱਪੜੇ ਸੁੱਕਣੇ ਪਾ ਕੇ ਵਾਸ਼ਰੂਮ ਦੇਖ ਲੂੰਗੀ, ਟਾਈਮ ਲੱਗਿਆ ਤਾਂ ਕਰ ਲੂੰਗੀ। ਇੱਦਾਂ ਕੋਈ ਦੁਖਣ ਲੱਗ ਜਾਏ ਫਿਰ ਕੰਮ ਸਾਰਾ ਆਪਣਾ ਉਥਲ ਪੁਥਲ ਹੋ ਜਾਂਦਾ, ਫਿਰ ਕੋਈ ਪਲੈਨਿੰਗ ਨਹੀਂ ਹੁੰਦੀ। ਕੱਲ੍ਹ ਤਾਂ ਮੈਨੂੰ ਸ਼ਾਮ ਨੂੰ ਕੁਛ ਵੀ ਨਹੀਂ ਚੰਗਾ ਲੱਗਿਆ, ਮੈਨੂੰ ਐਂ ਲੱਗੇ ਬਸ ਮੈਂ ਅੱਖਾਂ ਬੰਦ ਕਰਕੇ ਮੈਂ ਪੈ ਜਾ, ਮੈਨੂੰ ਕੁਛ ਨਹੀਂ ਮੈਂ ਤਾਂ ਕਰਨਾ ਹੈਗਾ। ਤੇ ਉਸ ਕਰਕੇ ਕੰਮ ਸਾਰੇ ਇਕੱਠੇ ਹੋ ਗਏ। ਪਰ ਅੱਜ ਦਾਲ ਸਬਜ਼ੀ ਦਾ ਮੈਂ ਨਹੀਂ ਕਰਦੀ ਹੈਗੀ ਜੁਗਾੜ, ਤੇ ਉਸ ਕਰਕੇ ਥੋੜ੍ਹਾ ਜਿਹਾ ਕੰਮ ਮੈਂ ਆਪਦਾ ਹਲਕਾ ਰੱਖ ਲੂੰਗੀ। ਉਵੇਂ ਜਿਵੇਂ ਜੇ ਦਾਲ ਸਬਜ਼ੀ ਕਰਨ ਨੂੰ ਕੁਕਿੰਗ ਦਾ ਕੰਮ ਹੁੰਦਾ, ਫਿਰ ਮੇਰਾ ਕੰਮ ਵੱਧ ਜਾਂਦਾ। ਚਲੋ ਜੀ, ਮੈਂ ਡਸਟਿੰਗ ਕਰਨ ਲੱਗਦੀ ਹਾਂ, ਅੱਧੇ ਘੰਟੇ ਤੇ ਮੈਂ ਡਸਟਿੰਗ ਕਰ ਲੂੰਗੀ।
ਅੰਦਰ ਆ ਕੇ ਮੈਂ ਲੱਗ ਗਈ ਸੀ ਡਸਟਿੰਗ ਕਰਨ। ਕੱਪੜਿਆਂ ਨੂੰ ਹਜੇ ਟਾਈਮ ਪਿਆ ਸੀ, ਅੱਧਾ ਘੰਟਾ ਮਸ਼ੀਨ ਨੇ ਲੈਣਾ ਸੀ। ਮੈਂ ਕਿਹਾ ਚਲੋ ਅੱਧੇ ਘੰਟੇ 'ਚ ਮੈਂ ਕਾਫੀ ਸਾਰੀ ਆਪਣੀ ਡਸਟਿੰਗ ਕਰ ਲੂੰਗੀ, ਕਿਉਂਕਿ ਡਸਟਿੰਗ ਨਹੀਂ ਕਰੀ ਸੀ, 2 ਦਿਨ ਵਾਂਗੂ ਹੋ ਗਈ ਸੀ। ਥੋੜ੍ਹਾ ਬਹੁਤਾ ਕਿਤੇ ਨਾ ਕਿਤੇ ਕੱਪੜਾ ਮਾਰ ਦਿੰਦੀ ਸੀ, ਪਰ ਜਿਹੜਾ ਆਹ ਵਾਲਾ ਐਂਟਰੈਂਸ ਡੋਰ ਆ ਨਾ, ਇਹ ਮੈਂ ਘੱਟ ਹੀ ਝਾੜਦੀ ਸੀ, ਕਿਉਂਕਿ ਜਦੋਂ ਮੇਰਾ ਡਸਟਿੰਗ ਦਾ ਟਾਈਮ ਹੁੰਦਾ ਸੀ ਉਦੋਂ ਹੈਲਪਰ ਝਾੜੂ ਪੋਚਾ ਕਰ ਦਿੰਦੀ ਸੀਗੀ। ਤੇ ਫਿਰ ਮੈਨੂੰ ਐਂ ਹੁੰਦਾ ਸੀ ਵੀ ਡੋਰ 'ਚੋਂ ਮਿੱਟੀ ਨਿਕਲੂਗੀ, ਸਾਰੀ ਫਲੋਰ 'ਤੇ ਪਊਗੀ, ਫਲੋਰ ਸਾਫ਼ ਹੋ ਗਿਆ। ਫਿਰ ਮੈਂ ਇਸ ਕਰਕੇ ਸਕਿੱਪ ਕਰ ਦਿੰਦੀ ਸੀ, ਇਹ ਡੋਰ ਮੈਂ ਝਾੜਦੀ ਨਹੀਂ ਹੁੰਦੀ ਸੀ। ਤੇ ਆਹ ਵਾਲਾ ਡੋਰ ਅੱਜ ਬਹੁਤ ਦਿਨਾਂ ਤੋਂ ਬਾਅਦ ਝਾੜ ਰਹੀ ਹਾਂ, ਕਿਉਂਕਿ ਅੱਜ ਹੈਲਪਰ ਹਜੇ ਤੱਕ ਆਈ ਨਹੀਂ ਸੀ। ਤੇ ਬਾਕੀ ਮੈਂ ਵੀ ਅਰਲੀ ਸੀ, ਮੈਂ ਕਿਚਨ 'ਚ ਅੱਜ ਵੜੀ ਨਹੀਂ ਸੀ, ਕਿਉਂਕਿ ਹੈ ਨਹੀਂ ਸੀ ਕੁਛ ਵੀ, ਦਾਲ ਵਾਲਾ ਆਟਾ ਗੁੰਨਣਾ ਸੀ, ਉਸ ਕਰਕੇ ਮੈਂ ਵੀ ਥੋੜ੍ਹਾ ਜਲਦੀ ਹੀ ਲੱਗ ਗਈ ਡਸਟਿੰਗ ਕਰਨ। ਅਦਰਵਾਈਜ਼ ਮੇਰਾ ਕੁਕਿੰਗ ਦਾ ਕੰਮ ਕਰਨ ਤੋਂ ਬਾਅਦ ਹੀ, ਕਿਚਨ ਤੋਂ ਬਾਅਦ ਹੀ ਡਸਟਿੰਗ ਦਾ ਟਾਈਮ ਲੱਗਦਾ ਸੀ, ਉਦੋਂ ਹੈਲਪਰ ਝਾੜੂ ਪੋਚਾ ਕਰ ਦਿੰਦੀ ਸੀ। ਫਿਰ ਮੈਨੂੰ ਐਂ ਹੁੰਦਾ ਸੀ ਚਲੋ ਫਲੋਰ ਕਾਹਨੂੰ ਗੰਦਾ ਕਰਨਾ, ਹਜੇ ਸਾਰਾ ਦਿਨ ਪਿਆ, ਐਵੇਂ ਮਿੱਟੀ ਕਾਹਨੂੰ ਖੰਡਿਆਉਣੀ ਆ ਫਰਸ਼ 'ਤੇ। ਤੇ ਬਾਕੀ ਮੈਂ ਡਸਟਿੰਗ ਅੰਦਰ ਕਰ ਦਿੰਦੀ ਹੁੰਦੀ ਸੀ। ਤੇ ਅੱਜ ਮੈਂ ਅੱਛੀ ਤਰ੍ਹਾਂ ਵਾਲਾ ਡੋਰ ਝਾੜਿਆ ਪਹਿਲਾਂ, ਮੈਂ ਕਿਹਾ ਚਲੋ ਇੱਥੋਂ ਹੀ ਸ਼ੁਰੂ ਕਰਾਂ। ਐਂਟਰੈਂਸ ਡੋਰ, ਵਿੰਡੋ ਜੋ ਵੀ ਹੈਗਾ, ਸਾਈਡ ਡੋਰ, ਡਰਾਇੰਗ ਰੂਮ ਵਾਲਾ ਡੋਰ 'ਤੇ ਕੱਪੜਾ ਮਾਰ ਮੂਰ ਕੇ ਫਿਰ ਆਈ ਲੌਬੀ ਵਿੱਚ। ਅੰਦਰ ਆ ਕੇ ਸੋਫੇ 'ਤੇ ਪਹਿਲਾਂ ਕੱਪੜੇ ਸੈੱਟ ਕਰੇ, ਥੋੜ੍ਹਾ ਜਿਹਾ ਸੈੱਟ ਕਰ ਦਿਓ, ਖਿੱਚ ਕੇ ਵਿਛਾ ਦਿਓ, ਵਲ ਕੱਢ ਦਿਓ, ਉਸ ਦੇ ਨਾਲ ਹੀ ਇੰਨਾ ਵਧੀਆ ਲੱਗਣ ਲੱਗ ਜਾਂਦਾ ਗਾ। ਤੇ ਕਈ ਕਮੈਂਟ ਆਉਂਦੇ ਨੇ ਕਿ ਤੁਸੀਂ ਸੋਫਾ ਨਵਾਂ ਲੈ ਲਓ, ਸੋਫਾ ਨਵਾਂ ਲੈ ਲਓ। ਸੋਫਾ ਅਸੀਂ ਲਵਾਂਗੇ ਨਵਾਂ ਹਜੇ, ਪਰ ਹਜੇ ਉਹ ਟਾਈਮ ਆਇਆ ਨਹੀਂ ਗਾ।
ਕਿਉਂਕਿ ਕੁਛ ਕੰਮ ਆਏ ਹੁੰਦੇ ਨੇ ਹਜੇ ਨਾ। ਐਕਚੁਅਲੀ ਦਵਿੰਦਰ ਤਾਂ ਭਾਵੇਂ ਅੱਜ ਚੱਕ ਲੈਣ, ਉਹਨਾਂ ਨੂੰ ਤਾਂ ਬਸ ਕਹਿਣ ਦੀ ਦੇਰ, ਅਤੇ ਮੈਂ ਹੀ ਰੋਕੀ ਬੈਠੀ ਹਾਂ, ਕਿਉਂਕਿ ਪਤਾ ਹੁੰਦਾ ਲੇਡੀਜ਼ ਨੇ ਇਹ ਚੀਜ਼ਾਂ ਸਾਹਮਣੇ ਹੁੰਦੀਆਂ ਨੇ, ਝਾੜ ਪੂੰਝ ਕਰਨੀ ਹੁੰਦੀ ਆ। ਹਜੇ ਪੇਂਟ ਕਰਾਉਣਾ ਘਰ ਨੂੰ, ਫਾਈਨਲ ਕੋਟ ਹਜੇ ਹੋਇਆ ਨਹੀਂ, ਜਸਟ ਪ੍ਰਾਈਮਰ ਕੋਟ ਹੋਇਆ ਹੋਇਆ। ਉਸ ਕਰਕੇ ਮੈਨੂੰ ਆਏਂ ਹਜੇ ਚਲੋ ਜਿਵੇਂ ਕੁਛ ਹੈਗਾ ਠੀਕ ਆ, ਆਪਾਂ ਉਹਨਾਂ ਨੂੰ ਹੀ ਮੇਨਟੇਨ ਕਰੀ ਜਾਂਦੇ ਹਾਂ। ਕਿਉਂਕਿ ਜਦੋਂ ਪੇਂਟ ਕਰਨਾ ਹੁੰਦਾ ਨਾ ਘਰ ਵਿੱਚ, ਫਿਰ ਸਮਾਨ ਸਾਂਭਣਾ, ਇੱਧਰ ਉੱਧਰ ਕਰਨਾ ਬਹੁਤ ਹੀ ਔਖਾ ਹੋ ਜਾਂਦਾ। ਕਿੰਨਾ ਮਰਜ਼ੀ ਤੁਸੀਂ ਧੂੜ ਮਿੱਟੀ ਡਸਟ ਤੋਂ ਬਚਾ ਲਓ, ਬਹੁਤ ਮੁਸ਼ਕਲ ਹੁੰਦਾ। ਇਸ ਕਰਕੇ ਮੈਨੂੰ ਆਏਂ ਨਵੀਆਂ ਚੀਜ਼ਾਂ ਹਾਲੇ ਘੱਟ ਤੋਂ ਘੱਟ ਹੀ ਖਰੀਦੀਏ, ਵੀ ਜੋ ਕੁਛ ਹੈਗਾ ਠੀਕ ਹੈ। ਇਹ ਸੋਫਾ ਮੈਨੂੰ ਬੈਠਣ ਵਿੱਚ ਬੜਾ ਅਨਕੰਫਰਟੇਬਲ ਲੱਗਦਾ, ਤਾਂ ਹੀ ਮੈਂ ਸੋਫੇ 'ਤੇ ਬੈਠਦੀ ਨਹੀਂ। ਮੈਂ ਤਾਂ ਸੋਫਟ ਸੀਟ 'ਤੇ, ਸੋਫਟ ਕੁਸ਼ਨ 'ਤੇ ਬੈਠ ਹੀ ਨਹੀਂ ਸਕਦੀ ਹੈਗੀ। ਜੋ ਉੱਠਦੇ ਨਾ ਫਿਰ ਢੂਈ ਦਾ ਜ਼ੋਰ ਬਹੁਤ ਪੈਂਦਾ, ਜਦੋਂ ਆਪਾਂ ਪੋਲੀ ਗੱਦੇ 'ਚੋਂ ਜਾਂ ਪੋਲੀ ਚੇਅਰ ਤੋਂ ਕਿਸੇ ਕੁਸ਼ਨ ਤੋਂ ਉੱਠਦੇ ਹਾਂ। ਇਸ ਕਰਕੇ ਮੈਂ ਸੋਫੇ 'ਤੇ ਬਹਿ ਕੇ ਰਾਜੀ ਨਹੀਂ। ਮੈਂ ਤਾਂ ਅੰਦਰ ਆਪਣੇ ਕਮਰੇ 'ਚ ਚਾਹ ਪਾਣੀ ਪੀਂਦੀ ਹਾਂ, ਕੁਰਸੀ 'ਤੇ ਕੰਫਰਟੇਬਲ ਬਹਿ ਕੇ, ਜਾਂ ਫਿਰ ਜਿਹੜੀ ਲੌਬੀ ਚੇਅਰਸ ਪਈਆਂ ਨੇ ਮੈਂ ਉਹਨਾਂ 'ਤੇ ਕੰਫਰਟੇਬਲ ਹੁੰਦੀ ਹਾਂ। ਸੋਫੇ 'ਤੇ ਮੈਂ ਤਾਂ ਬੈਠ ਹੀ ਨਹੀਂ ਸਕਦੀ। ਹਾਰਡ ਵਾਲਾ ਕੰਫਰਟੇਬਲ ਪਰ ਸੋਫਟ ਵਾਲਾ ਬਿਲਕੁਲ ਕੰਫਰਟੇਬਲ ਨਹੀਂ। ਅਤੇ ਲੌਬੀ ਦੀ ਡਸਟਿੰਗ ਕਰਕੇ ਵਾਸ਼ ਬੇਸਿਨ ਕਲੀਨ ਕਰਤਾ, ਇਹ ਵੀ ਵਾਸ਼ ਕਰਤਾ ਸੀਗਾ। ਮਿੱਟੀ ਬਹੁਤ ਜ਼ਿਆਦਾ ਆਉਂਦੀ ਆ ਵਾਲੇ ਗ੍ਰੇਨਾਈਟ 'ਤੇ। ਆਹ ਮੌਸਮ ਹੀ ਮਿੱਟੀਆਂ ਵਾਲਾ ਹੈ ਨਾ, ਬਾਰਿਸ਼ ਸ਼ੁਰੂ ਹੋ ਗਈ, ਜਦੋਂ ਬਰਸਾਤਾਂ ਹੋ ਗਈਆਂ ਸ਼ੁਰੂ, ਫਿਰ ਥੋੜ੍ਹਾ ਬਹੁਤਾ ਫਰਕ ਪਊਗਾ। ਮਿੱਟੀ ਤਾਂ ਆਇਆ ਹੀ ਕਰੂਗੀ, ਪਰ ਥੋੜ੍ਹਾ ਜਿਹਾ ਫਰਕ ਪੈ ਜਾਊਗਾ ਮਿੱਟੀ ਘੱਟੇ ਦਾ। ਹੁਣ ਜਿਹੜੀ ਡਸਟਿੰਗ ਰੋਜ਼ ਕਰਨੀ ਪੈਂਦੀ ਆ, ਇੱਕ ਦਿਨ ਚਲੋ ਫਿਰ ਲੰਘ ਜਿਆ ਕਰੂਗਾ। ਇਸ ਤਰ੍ਹਾਂ ਕੋਈ ਸਵੇਰ ਦਾ ਕੰਮ ਹੁੰਦਾ, ਕਿਚਨ 'ਚ ਵੀ ਕੰਮ ਹੁੰਦਾ, ਸਾਫ਼ ਸਫਾਈ ਦਾ ਹੀ ਕੰਮ ਹੁੰਦਾ, ਉੱਧਰੋਂ ਕੱਪੜੇ, ਉੱਧਰੋਂ ਵਾਸ਼ਰੂਮ ਡੀਪ ਕਲੀਨ ਕਰਨਾ। ਅਤੇ ਅੱਜ ਬ੍ਰੇਕਫਾਸਟ ਵਿੱਚ ਬਣਾਏ ਸੀ ਦਾਲ ਵਾਲਾ ਪਰੌਂਠਾ, ਅਤੇ ਮੈਂ ਵੀ ਫਿਰ ਦਾਲ ਵਾਲਾ ਪਰੌਂਠਾ ਹੀ ਖਾਧਾ। ਇੱਕ ਭਾਰੀ ਜਿਹਾ ਪਰੌਂਠਾ ਵੱਡਾ ਸਾਰਾ ਮੈਂ ਬਣਾ ਲਿਆ ਆਪਣੇ ਵਾਸਤੇ, ਨਾਲ ਮੈਂ ਲੈ ਲਿਆ ਥੋੜ੍ਹਾ ਜਿਹਾ ਭੜਥਾ। ਭੜਥਾ ਕੱਲ੍ਹ ਬਣਾਇਆ ਸੀ, ਨਾਲ ਦਹੀਂ ਅਤੇ ਮੱਖਣ।
ਟਾਈਮ ਹੋ ਗਿਆ 10:15 ਦਾ ਤੇ ਮੈਂ ਹੁਣ ਆਈ ਹਾਂ ਕਿਚਨ ਚੋਂ। ਕਿਚਨ ਚੋਂ ਫ੍ਰੀ ਹੋ ਕੇ ਕਿਚਨ ਦਾ ਸਾਰਾ ਕੰਮ ਕਰਕੇ, ਸਾਰਾ ਕਿਚਨ ਸਾਫ਼ ਸੂਫ ਹੋ ਗਈ, ਸਾਰਾ ਕੰਮ ਨਿਬੜ ਗਿਆ ਕਿਚਨ ਦਾ। ਉਤਾਰ ਕੇ ਲੈ ਕੇ ਆਈ ਕੱਪੜੇ ਬਾਹਰ, ਕੁਛ ਆ ਬੈੱਡ 'ਤੇ ਹਜੇ ਪਏ ਨੇ ਤੈਅ ਕਰਨ ਵਾਲੇ, ਪ੍ਰੈਸ ਵਾਲੇ ਮੈਂ ਉੱਧਰ ਰੱਖਤੇ, ਕੁਛ ਤੈਅ ਕਰੇ ਪਏ ਨੇ, ਕੱਪੜੇ ਕੱਪੜੇ ਪਏ ਨੇ ਬੈੱਡ 'ਤੇ, ਯਾਨੀ ਕਿ ਕੱਪੜੇ ਸੰਭਾਲਣ ਵਾਲੇ ਰਹਿ ਗਏ, ਬਸ ਇਹ ਕੰਮ ਰਹਿ ਗਿਆ ਮੇਰਾ। ਤੇ ਮੈਂ ਲੈ ਕੇ ਆਈ ਕੌਫੀ ਦਾ ਕੱਪ ਕਰਕੇ। ਕੌਫੀ ਦੀ ਇੰਨੀ ਆਦਤ ਬਣ ਗਈ ਮੈਨੂੰ, ਇੰਨੀ ਆਦਤ ਬਣ ਗਈ, ਬਹੁਤ ਹੀ ਐਡਿਕਸ਼ਨ ਹੋ ਗਈ ਮੈਨੂੰ ਕੌਫੀ ਦੀ। ਲੋ ਫੀਲ ਹੋ ਰਿਹਾ ਸੀ, ਐਨਰਜੀ ਬਿਲਕੁਲ ਐਂ ਲੱਗਦਾ ਸੀ ਵੀ ਹੈ ਹੀ ਨਹੀਂ, ਜਾਨ ਹੈ ਹੀ ਨਹੀਂ ਕੁਛ ਕਰਨ ਦੀ। ਫਿਰ ਮੈਂ ਕਿਹਾ ਚਲੋ ਕੌਫੀ ਪੀਂਦੀ ਹਾਂ, ਫਿਰ ਅੰਦਰੋਂ ਦਿਲ ਕਰਦਾ ਵੀ ਕੌਫੀ ਪੀਵਾਂ, ਕੌਫੀ ਨਾਲ ਐਨਰਜੀ ਆ ਜੂਗੀ। ਕੱਪੜੇ ਸੰਭਾਲਦੇ ਹਾਂ ਤੇ ਬੈੱਡ ਖਾਲੀ ਕਰਨਾ, ਭਰਿਆ ਪਿਆ ਕੱਪੜਾ। ਅੱਜ ਕੱਪੜੇ ਬਹੁਤ ਹੀ ਜ਼ਿਆਦਾ ਕੱਪੜੇ ਸੀਗੇ। ਲੋਡ ਮਸ਼ੀਨ ਦਾ ਫੁੱਲ ਸੀ, ਕਦੇ ਕਦੇ ਤਾਂ ਨਾ ਫੁੱਲੀ ਮਸ਼ੀਨ 'ਚ ਕੱਪੜੇ ਦੋ ਚਾਰ ਘੱਟ ਹੀ ਹੁੰਦੇ ਨੇ, ਤੇ ਅੱਜ ਪੂਰੇ ਫੁੱਲ ਸੀ। ਇੱਕ ਦੋ ਕੱਪੜੇ ਮੈਂ ਐਕਸਟਰਾ ਹੀ ਪਾਤੇ ਸੀ, ਬਲਕਿ ਪੈਂਦੇ ਨਹੀਂ ਸੀ ਪਰ ਮੈਂ ਪਾਤੇ ਸੀ। ਮੈਂ ਕਿਹਾ ਚੱਲ ਦੋ ਕੱਪੜੇ ਮੈਂ ਅੱਡ ਕਿੱਥੇ ਧੋਵਾਂ। ਕੌਫੀ ਪੀ ਕੇ ਹੁਣ ਸਾਂਭਦੇ ਕੱਪੜੇ। ਤੇ ਅੱਜ ਮੈਂ ਕੁਕਿੰਗ ਦਾ ਕੰਮ ਨਹੀਂ ਕਰਿਆ। ਕੁਕਿੰਗ ਦਾ ਕੰਮ ਕਰੇ ਬਿਨਾਂ ਹੀ ਮੇਰੇ ਇੰਨੇ ਕੰਮ ਬਣ ਗਏ। ਡਸਟਿੰਗ ਵੀ ਸਾਰੀ ਹੋ ਗਈ, ਬਹੁਤ ਡਸਟਿੰਗ ਹੋ ਗਈ, ਵਾਸ਼ਰੂਮ ਡੀਪ ਕਲੀਨ ਹੋ ਗਿਆ, ਕੱਪੜੇ ਧੋਤੇ ਗਏ, ਸਿਰਫ ਇੱਕ ਕੁਕਿੰਗ ਦਾ ਕੰਮ ਨਾ ਕਰਨ ਕਰਕੇ। ਕਈ ਵਾਰ ਐਂ ਹੁੰਦਾ ਨਾ, ਕੁਕਿੰਗ ਦਾ ਕੰਮ ਇੰਨਾ ਜ਼ਿਆਦਾ ਹੋ ਜਾਂਦਾ, ਫਿਰ ਬਾਕੀ ਕੰਮ ਰਹਿ ਜਾਂਦੇ, ਪਰ ਅੱਜ ਮੈਂ ਬਾਕੀ ਸਾਰੇ ਕੰਮ ਕਰ ਲਏ ਤੇ ਕੁਕਿੰਗ ਨਹੀਂ ਕਰੀ, ਤੇ ਆਪ ਨੂੰ ਵੀ ਥੋੜ੍ਹਾ ਚੇਂਜ ਮਿਲ ਗਿਆ। ਬ੍ਰੇਕਫਾਸਟ ਵੀ ਜਿਵੇਂ ਪਰੌਂਠਾ ਖਾ ਲਿਆ, ਆਪ ਨੂੰ ਵੀ ਥੋੜ੍ਹਾ ਬਦਲਾਅ ਜਿਹਾ, ਹੋਰ ਰੂਟੀਨ ਥੋੜ੍ਹਾ ਚੇਂਜ ਹੋ ਗਿਆ। ਨਹੀਂ ਸਵੇਰੇ ਉੱਠਣ ਸਾਰ ਪਹਿਲਾਂ ਤਾਂ ਇੱਕ ਸ਼ਿਫਟ ਰਸੋਈ 'ਚ ਕੁਕਿੰਗ ਦੀ ਲੱਗਦੀ ਹੁੰਦੀ ਆ, ਪਰ ਅੱਜ ਨਹੀਂ ਲੱਗੀ। ਅੱਜ ਆਰਾਮ ਨਾਲ ਮੈਂ ਦੂਜੇ ਕੰਮ ਕਰ ਲਏ ਸਾਰੇ, ਨਹੀਂ ਫਿਰ ਦੂਜੇ ਇੰਨੇ ਸਾਰੇ ਇਕੱਠੇ ਕੰਮ ਨਹੀਂ ਹੁੰਦੇ ਹੈਗੇ। ਚਲੋ ਜੀ, ਕੌਫੀ ਪੀ ਲਈ, ਕੌਫੀ ਪੀ ਕੇ ਫਿਰ ਸੰਭਾਲਦੇ ਕੱਪੜੇ।
ਅੱਜ ਲੰਚ ਵਿੱਚ ਮੈਂ ਕੋਈ ਸਬਜ਼ੀ ਨਹੀਂ ਬਣਾਈ ਸੀ, ਕਿਉਂਕਿ ਸਵੇਰੇ ਬ੍ਰੇਕਫਾਸਟ ਵਿੱਚ ਪਰੌਂਠੇ ਬਣ ਗਏ। ਸਵੇਰੇ ਮੈਂ ਕੋਈ ਸਬਜ਼ੀ ਬਣਾਈ ਨਹੀਂ, ਇਸ ਕਰਕੇ ਲੰਚ ਵਿੱਚ ਕੋਈ ਸਬਜ਼ੀ ਨਹੀਂ ਸੀ। ਮੈਂ ਬਣਾ ਲਿਆ ਚਣੇ ਦਾ ਸੈਲਡ ਅਤੇ ਦਵਿੰਦਰ ਆ ਗਏ ਸੀ, ਕਹਿੰਦੇ ਇਕੱਲੇ ਇਕੱਲੇ ਖਾ ਰਹੇ, ਮੈਂ ਵੀ ਖਾਊਂ। ਫਿਰ ਅਸੀਂ ਦੋਨਾਂ ਨੇ ਚਨਾ ਸੈਲਡ ਖਾਧਾ।
ਟਾਈਮ ਹੋ ਰਿਹਾ 2:45 ਦਾ। ਹੁਣ ਮੈਂ ਹਟੇ ਕੱਪੜੇ ਪ੍ਰੈਸ ਕਰਕੇ, ਕੱਪੜੇ ਪ੍ਰੈਸ ਕਰਕੇ ਮੈਂ ਬੈੱਡ 'ਤੇ ਹੀ ਰੱਖਤੇ, ਹਜੇ ਮੈਂ ਚੱਕੇ ਨਹੀਂ, ਰੱਖੂੰਗੀ ਅਲਮਾਰੀ ਵਿੱਚ। ਮੈਂ ਕੱਪੜੇ ਪ੍ਰੈਸ ਕਰਕੇ ਨਾ ਬੈਠ ਗਈ ਸੀ, ਆਪਣੀ ਵੀਡੀਓ ਤੇ ਲੱਗ ਗਈ ਸੀ ਕੰਮ ਕਰਨ। ਮੈਂ ਕਿਹਾ ਫੇਰ ਹੀ ਖੜੀ ਹੋਊਂਗੀ, ਫਿਰ ਮੈਨੂੰ ਦੁਬਾਰੇ ਬੈਠਣਾ ਔਖਾ ਹੋ ਜਾਊਗਾ, ਫਿਰ ਮੈਥੋਂ ਬੈਠ ਨਹੀਂ ਹੁੰਦਾ ਜਿਵੇਂ ਇੱਕ ਵਾਰ ਖੜੀ ਹੋ ਜਾ ਕੰਮ ਕਰਨ ਲੱਗ ਜਾ। ਮੈਂ ਕਿਹਾ ਫੇਰ ਹੀ ਟਿਕਾਊਂਗੀ, ਅਲਮਾਰੀ ਵਿੱਚ ਟਿਕਾ ਦਾਂ। ਉਸ ਤੋਂ ਬਾਅਦ ਮੈਂ ਜਾਂਦੀ ਕਿਚਨ ਵਿੱਚ, ਆਪਣੀ ਚਾਹ ਕਰਦੀ ਹਾਂ। ਚਾਹ ਦੇ ਨਾਲ ਨਾਲ ਮੈਂ ਚਾਹ ਪੀ ਕੇ ਜਾਂ ਮੈਂ ਚਾਹ ਬਣਨ ਤੋਂ ਪਹਿਲਾਂ ਜੀਰਾ ਭੁੰਨ ਕੇ ਰੱਖਦਾ, ਜੀਰੇ ਦਾ ਪਾਊਡਰ ਬਣਾਉਣਾ, ਧਨੀਏ ਦਾ ਪਾਊਡਰ ਰੱਖਣਾ ਬਣਾ ਕੇ, ਧਨੀਆ ਪੀਸ ਕੇ ਰੱਖਣਾ, ਯਾਨੀ ਕਿ ਸਾਬਤ ਧਨੀਆ ਦਾ ਪਾਊਡਰ ਮੈਂ ਘਰੇ ਬਣਾ ਲੈਂਦੀ, ਉਹ ਬਣਾਉਣਾ, ਜੀਰੇ ਦਾ ਪਾਊਡਰ ਬਣਾਉਣਾ ਭੁੰਨ ਕੇ, ਜੀਰਾ ਭੁੰਨ ਕੇ ਭੁੰਨੇ ਹੋਏ ਜੀਰੇ ਦਾ ਪਾਊਡਰ ਉਹ ਬਣਾ ਕੇ ਰੱਖਣਾ। ਇਹ ਦੋ ਕੰਮ ਮੇਰੇ ਨਾਲ ਨਾਲ ਚਾਹ ਕਰਦੀ ਹਾਂ, ਫਿਰ ਨਾਲ ਨਾਲ ਸ਼ਾਮ ਦਾ ਸੋਚਦੇ ਵੀ ਕੀ ਕਰੀਏ।
ਅਤੇ ਹੁਣ ਕੱਪੜੇ ਵਗੈਰਾ ਪ੍ਰੈਸ ਕਰਕੇ ਮੈਂ ਆ ਗਈ ਸੀ ਕਿਚਨ ਵਿੱਚ। ਚਾਹ ਹਜੇ ਮੈਂ ਬਣਾਉਣੀ ਸੀ ਆਪਣੀ, ਪਰ ਮੈਂ ਕਿਹਾ ਚਲੋ ਚਾਹ ਤੋਂ ਪਹਿਲਾਂ ਨਾ ਮੈਂ ਇੱਕ ਦੋ ਕੰਮ ਜੇ ਕਰ ਲਾਂ। ਇੱਕ ਤਾਂ ਧਨੀਆ ਸਾਬਤ ਥੋੜ੍ਹਾ ਜਿਹਾ ਡਰਾਈ ਰੋਸਟ ਕਰਕੇ ਰੱਖਣਾ ਸੀ, ਧਨੀਏ ਦਾ ਪਾਊਡਰ ਬਣਾਉਣਾ ਸੀਗਾ। ਪਾਊਡਰ ਮੈਂ ਘਰੇ ਹੀ ਬਣਾਉਣੀ ਹੁੰਦੀ ਹਾਂ ਧਨੀਏ ਦਾ, ਬਹੁਤ ਅੱਛਾ ਬਣਦਾ। ਬਣਾਉਣੀ ਥੋੜ੍ਹੀ ਕੁਆਂਟਿਟੀ ਵਿੱਚ, ਪਰ ਜਿੰਨਾ ਕੁ ਮੈਂ ਬਣਾਉਣੀ ਇਹ ਵੀ ਸਾਡੇ ਆਰਾਮ ਨਾਲ 1.5-2 ਮਹੀਨੇ ਲੱਗ ਜਾਂਦੇ ਨੇ, ਕਿਉਂਕਿ ਮੈਂ ਸਬਜ਼ੀਆਂ ਵਿੱਚ ਨਾ ਮਸਾਲੇ ਬਹੁਤ ਘੱਟ ਯੂਜ਼ ਕਰਦੀ ਹਾਂ। ਥੋੜ੍ਹਾ ਜਿਹਾ ਮੈਂ ਇਹ ਧਨੀਆ ਰੱਖ ਲਿਆ ਇੱਕ ਸ਼ਿਫਟ ਦਾ, ਇੱਕ ਸ਼ਿਫਟ ਦਾ ਯਾਨੀ ਇੱਕ ਬੋਟਲ ਮੇਰੀ ਭਰ ਜੂਗੀ। ਉਹਨਾਂ ਕੁ ਮੈਂ ਪੈਨ 'ਚ ਪਾ ਲਿਆ, ਹਲਕਾ ਜਿਹਾ ਮੈਂ ਡਰਾਈ ਰੋਸਟ ਕਰੂੰਗੀ। ਪਹਿਲਾਂ ਮੈਂ ਇੱਦਾਂ ਹੀ ਇਹਨੂੰ ਪਾਊਡਰ ਬਣਾ ਲੈਂਦੀ ਸੀ, ਗ੍ਰਾਈਂਡ ਕਰ ਲੈਂਦੀ ਸੀ ਬਿਨਾਂ ਡਰਾਈ ਰੋਸਟ ਕਰੇ। ਪਰ ਮੈਨੂੰ ਮੇਰੇ ਇੱਕ ਸਬਸਕ੍ਰਾਈਬਰ ਦਾ, ਮੇਥੋਂ ਵੱਡੇ ਨੇ ਏਜ ਨੇ, ਉਹਨਾਂ ਦਾ ਮੈਨੂੰ ਕਮੈਂਟ ਆਇਆ ਸੀ ਕਿ ਤੁਸੀਂ ਨਾ ਡਰਾਈ ਰੋਸਟ ਕਰਿਆ ਕਰੋ, ਇਹਨਾਂ ਦਾ ਫਲੇਵਰ ਖੁਸ਼ਬੂ ਬਹੁਤ ਅੱਛੀ ਹੁੰਦੀ। ਫਿਰ ਉਸ ਤੋਂ ਬਾਅਦ ਮੈਂ ਡਰਾਈ ਰੋਸਟ ਕਰਨ ਲੱਗੀ, ਸੱਚੀ ਖੁਸ਼ਬੂ ਫਲੇਵਰ ਦੁੱਗਣਾ ਹੋ ਜਾਂਦਾ। ਕੋਈ ਵੀ ਸੁੱਕੇ ਮਸਾਲੇ ਨੇ, ਲੌਂਗ ਇਲਾਇਚੀ ਬਣਾਉਂਦੇ ਹਾਂ, ਪੀਸਦੇ ਹਾਂ ਆਪਾਂ, ਧਨੀਆ ਪੀਸਦੇ ਹਾਂ, ਜੀਰਾ ਪੀਸਦੇ ਹਾਂ, ਹਲਕਾ ਜਿਹਾ ਉਹਨੂੰ ਡਰਾਈ ਰੋਸਟ ਕਰ ਲਈਏ, ਬੜੀ ਅੱਛੀ ਖੁਸ਼ਬੂ ਅਰੋਮਾ ਬਹੁਤ ਅੱਛਾ ਹੋ ਜਾਂਦਾ ਫਿਰ ਇਹ ਮਸਾਲਿਆਂ ਦਾ। ਅਤੇ ਇਹ ਡਰਾਈ ਰੋਸਟ ਕਰਕੇ ਇਹਨੂੰ ਮੈਂ ਕੱਢਤਾ ਅਲੱਗ ਪਲੇਟ ਵਿੱਚ, ਤਾਂ ਕਿ ਹਲਕਾ ਜਿਹਾ ਠੰਡਾ ਹੋ ਗਿਆ, ਫਿਰ ਇਹਨੂੰ ਮਿਕਸੀ ਵਿੱਚ ਪੀਸਾਂਗੇ, ਗਰਮ ਗਰਮ ਤਾਂ ਨਹੀਂ ਪੀਸਾਂਗੇ। ਥੋੜ੍ਹਾ ਜਿਹਾ ਗਰਮ ਕਰਨਾ ਹੁੰਦਾ, ਬਸ ਖੁਸ਼ਬੂ ਆਉਣ ਲੱਗ ਜਾਂਦੀ, ਇੰਨਾ ਕੁ ਗਰਮ ਕਰਨਾ, ਬਹੁਤ ਜ਼ਿਆਦਾ ਰੰਗ ਨਹੀਂ ਆਪਾਂ ਬਦਲਣਾ। ਉਸ ਤੋਂ ਬਾਅਦ ਮੈਂ ਜੀਰਾ ਭੁੰਨਣਾ ਸੀ, ਫਿਰ ਭੁੰਨੇ ਹੋਏ ਜੀਰੇ ਦਾ ਬਣਾਉਣਾ ਸੀ ਪਾਊਡਰ, ਕਿਉਂਕਿ ਹੁਣ ਦਹੀਂ ਵਿੱਚ, ਲੱਸੀ ਵਿੱਚ, ਨਿੰਬੂ ਪਾਣੀ ਵਿੱਚ ਪਾ ਸਕਦੇ ਹਾਂ ਆਪਾਂ। ਅਤੇ ਜਿਵੇਂ ਮੈਂ ਚਨਾ ਚਾਟ ਬਣਾਉਣੀ ਆ, ਉਹਦੇ ਵਿੱਚ ਵੀ ਮੈਂ ਜੀਰਾ ਪਾ ਲੈਂਦੀ ਹਾਂ। ਕਦੇ ਕਦੇ ਮੈਂ ਦਹੀਂ ਵਿੱਚ ਵੀ ਇਕੱਲਾ ਜੀਰਾ ਪਾ ਕੇ ਖਾ ਲੈਂਦੀ ਹਾਂ, ਜੀਰਾ, ਕਾਲਾ ਨਮਕ, ਕਾਲੀ ਮਿਰਚ। ਵੈਸੇ ਮੈਨੂੰ ਦਹੀਂ ਸਿੰਪਲ ਹੀ ਵਧੀਆ ਲੱਗਦੀ ਆ, ਕੋਈ ਮੈਨੂੰ ਆਏਂ ਨਹੀਂ ਹੈਗਾ ਵੀ ਰਾਇਤਾ ਹੋਵੇ, ਬੂੰਦੀ ਹੋਵੇ। ਕਦੇ ਕਦੇ ਹੁੰਦਾ ਵੀ ਹਾਂ ਕੱਦੂ ਦਾ ਰਾਇਤਾ ਅੱਛਾ ਲੱਗਦਾ, ਬੂੰਦੀ ਦੀ ਮੈਂ ਸ਼ੌਕੀਨ ਨਹੀਂ, ਕਦੇ ਕਦੇ ਚਲੋ ਗੈਸਟ ਆਇਆ, ਕਦੇ ਕੋਈ ਆਇਆ ਖਾ ਲੈਂਦੀ ਹਾਂ। ਪਰ ਮੈਨੂੰ ਕਾਲਾ ਨੂਣ, ਕਾਲੀ ਮਿਰਚ ਅਤੇ ਇਕੱਲਾ ਜੀਰਾ ਪਾਊਡਰ ਦਹੀਂ 'ਚ ਪਾ ਕੇ ਖਾ ਲਓ, ਉਹ ਬਹੁਤ ਟੇਸਟੀ ਲੱਗਦਾ। ਜੀਰਾ ਭੁੰਨ ਕੇ ਰੱਖ ਦੂੰਗੀ, ਹਲਕਾ ਜਿਹਾ ਠੰਡਾ ਹੋ ਗਿਆ, ਫਿਰ ਇਹਨੂੰ ਮੈਂ ਮਿਕਸੀ ਵਿੱਚ ਗ੍ਰਾਇੰਡ ਕਰ ਦੂੰਗੀ। ਇਸ ਤਰ੍ਹਾਂ ਹੀ ਨਿੱਕੇ ਮੋਟੇ ਜਿਹੇ ਕੰਮ ਹੁੰਦੇ ਨੇ ਆਪਣੇ ਘਰਾਂ ਵਿੱਚ, ਚੱਲਦੇ ਰਹਿੰਦੇ ਨੇ, ਜਿਨ੍ਹਾਂ ਨਾਲ ਆਪਾਂ ਐਕਟਿਵ ਰਹਿੰਦੇ ਆਂਗੇ।
ਜੇ ਆਪਾਂ ਇਹ ਚੀਜ਼ਾਂ ਬਾਜ਼ਾਰ 'ਚੋਂ ਆਪਾਂ ਲਿਆਉਣ ਲੱਗ ਜਾਈਏ ਤਾਂ ਆਪਣੇ ਕੰਮ ਖਤਮ ਹੋ ਜਾਣਗੇ, ਫਿਰ ਆਪਾਂ ਵੀ ਓਨੇ ਐਕਟਿਵ ਨਹੀਂ ਰਵਾਂਗੇ। ਸੋਚਣ ਵਾਲੀ ਗੱਲ ਆ ਵੈਸੇ ਇਹ, ਬਾਜ਼ਾਰ 'ਚ ਵੀ ਮਸਾਲੇ ਪੀਸੇ ਪਸਾਏ ਬਣੇ ਬਣਾਏ ਮਿਲਦੇ ਨੇ ਡੱਬਿਆਂ ਵਿੱਚ, ਪਰ ਜੇ ਆਪਾਂ ਹਰ ਇੱਕ ਚੀਜ਼ ਬਾਜ਼ਾਰ 'ਚੋਂ ਹੀ ਲਿਆ ਕੇ ਘਰੇ ਰੱਖ ਲਈਏ, ਇੱਕ ਤਾਂ ਉਹ ਮਹਿੰਗੀ ਮਿਲੂਗੀ, ਇੱਕ ਓਨਾ ਅੱਛਾ ਫਲੇਵਰ ਨਹੀਂ ਹੋਊ, ਚੀਜ਼ ਪਿਓਰ ਨਹੀਂ ਹੋਊ ਅਤੇ ਆਪਾਂ ਵੀ ਓਨੇ ਐਕਟਿਵ ਨਹੀਂ ਰਵਾਂਗੇ ਜਿੰਨੇ ਆਪਾਂ ਹੁਣ ਨਿੱਕੇ ਨਿੱਕੇ ਕੰਮਾਂ ਵਿੱਚ ਆਪਾਂ ਲੱਗੀਆਂ ਰਹਿਣੀਆਂ ਘਰੇ ਲੇਡੀਜ਼, ਹੈ ਨਾ। ਅਤੇ ਉਸ ਤੋਂ ਬਾਅਦ ਮੈਂ ਚਾਹ ਬਣ ਰਹੀ ਸੀ ਗੈਸ 'ਤੇ, ਚਾਹ ਬਣਨੀ ਰੱਖਤੀ ਸੀ ਆਪਣੇ ਲਈ ਅਤੇ ਨਾਲ ਨਾਲ ਮੈਂ ਕਿਹਾ ਫਿਰ ਮਿਕਸੀ ਰੱਖ ਕੇ ਮੈਂ ਦੋਨੇ ਮਸਾਲੇ ਪੀਸ ਲਏ, ਧਨੀਆ ਪਾਊਡਰ ਵੀ ਪੀਸ ਲਿਆ, ਜੀਰਾ ਵੀ ਪੀਸ ਲਿਆ, ਦੋਨਾਂ ਦਾ ਪਾਊਡਰ ਬਣਾ ਲਿਆ ਅਤੇ ਸ਼ੀਸ਼ੀਆਂ ਵਿੱਚ ਪਾ ਤਾ। ਅਤੇ ਚਾਹ ਪੀ ਕੇ ਹੁਣ ਮੈਂ ਦੁਬਾਰਾ ਆਈ ਹਾਂ ਕਿਚਨ ਵਿੱਚ ਅਤੇ ਕਰਦੀ ਹਾਂ ਤਿਆਰੀ ਸ਼ਾਮ ਦੀ। 3:30 ਵਜੇ ਅੱਜ ਮੈਂ ਕਿਚਨ ਵਿੱਚ ਆ ਗਈ ਸੀਗੀ। ਪੈਨ 'ਚ ਹੁਣ ਮੈਂ ਬਣਾਉਂਗੀ ਸੋਆ ਦੀ ਭੁਰਜੀ ਅਤੇ ਸਾਈਡ 'ਤੇ ਸਟੀਲ ਦੇ ਪੈਨ ਵਿੱਚ ਮੈਂ ਰੱਖਿਆ ਹੋਇਆ ਸੋਆ ਗਰਮ ਪਾਣੀ ਵਿੱਚ ਪਾ ਕੇ, ਸੋਆ ਦਾ ਚੂਰਾ ਗਰਮ ਪਾਣੀ ਵਿੱਚ ਇੱਕ ਉਬਾਲਾ ਦੇ ਕੇ ਮੈਂ ਬੰਦ ਕਰਤਾ। ਅਤੇ ਇੱਧਰ ਮੈਂ ਲਗਾਉਣ ਲੱਗੀ ਤੜਕਾ ਅਤੇ ਇੱਕ ਗੈਸ 'ਤੇ ਮੈਂ ਰੱਖਿਆ ਹੋਇਆ ਬੈਂਗਣ ਭੁੰਨਣਾ ਭੜਥੇ ਲਈ, ਤਾਂ ਕਿ ਮੈਂ ਨੈਕਸਟ ਮੋਰਨਿੰਗ ਵਿੱਚ ਭੜਥਾ ਬਣਾ ਸਕਾਂ। ਭੁੰਨ ਕੇ ਇਹਨੂੰ ਛਿੱਲ ਕੇ, ਮੈਸ਼ ਕਰਕੇ, ਠੰਡਾ ਕਰਕੇ ਕੰਟੇਨਰ ਵਿੱਚ ਪਾ ਕੇ ਫਰਿੱਜ ਵਿੱਚ ਰੱਖ ਦੂੰਗੀ, ਪਰ ਭੜਥਾ ਸਵੇਰੇ ਬਣੂਗਾ ਤਾਂ ਕਿ ਸਵੇਰੇ ਥੋੜ੍ਹਾ ਜਿਹਾ ਕੰਮ ਮੇਰਾ ਸੌਖਾ ਹੋ ਜੇ, ਕਿਉਂਕਿ ਭੜਥੇ ਦੇ ਨਾਲ ਨਾਲ ਸਵੇਰੇ ਕੁਛ ਹੋਰ ਵੀ ਬਣੂ, ਇਕੱਲੇ ਭੜਥੇ ਨਾਲ ਤਾਂ ਸਰਦਾ ਨਹੀਂ ਗਾ। ਇਸ ਤਰ੍ਹਾਂ ਕੁਛ ਬਿਜ਼ੀ ਬਿਜ਼ੀ ਸੀ ਅੱਜ ਮੈਂ ਕਿਚਨ ਵਿੱਚ ਵੀ ਬਹੁਤ ਹੀ ਬਿਜ਼ੀ ਸੀ। ਕਦੇ ਕਦੇ ਕੁਕਿੰਗ ਦਾ ਕੰਮ ਬਹੁਤ ਜ਼ਿਆਦਾ ਹੁੰਦਾ, ਜਿੰਨਾ ਸਵੇਰੇ ਕੰਮ ਘੱਟ ਸੀ ਨਾ ਅੱਜ ਮੇਰਾ ਕੁਕਿੰਗ ਦਾ, ਸ਼ਾਮ ਨੂੰ ਉਨਾ ਹੀ ਜ਼ਿਆਦਾ ਹੋ ਗਿਆ। ਉਸ ਤੋਂ ਬਾਅਦ ਫਿਰ ਮੈਂ ਮਾਂਹ ਛੋਲਿਆਂ ਦੀ ਦਾਲ ਧਰੀ, ਬਣਨੀ ਰੱਖੀ, ਕਿਉਂਕਿ ਸੋਆ ਭੁਰਜੀ ਨਾਲ ਤਾਂ ਸਰਨਾ ਨਹੀਂ ਸੀਗਾ, ਦਵਿੰਦਰ ਵੀ ਸੋਆ ਭੁਰਜੀ ਨਹੀਂ ਖਾਂਦੇ। ਫਿਰ ਮੈਂ ਕਨਫਿਊਜ਼ਡ ਹੋ ਗਈ ਵੀ ਹੁਣ ਮੈਂ ਕੀ ਕਰਾਂ, ਅਤੇ ਫਿਰ ਮੈਂ ਦਾਲ ਬਣਨੀ ਰੱਖੀ ਮਾਂਹ ਛੋਲਿਆਂ ਦੀ, ਜੋ ਸਾਡੇ ਘਰ ਵਿੱਚ ਬਹੁਤ ਘੱਟ ਬਣਦੀ ਹੈ, ਬਿਲਕੁਲ ਨੱਕ ਮਾਰ ਕੇ ਖਾਂਦੇ ਨੇ, ਪਰ ਸਵਾਦ ਬਹੁਤ ਲੱਗਦੀ ਹੈ ਵੀ ਜੇ ਮਲਾਈ ਪਾ ਕੇ ਦਾਲ ਮੱਖਣੀ ਬਣ ਜਾਂਦੀ ਹੈ।
ਟਾਈਮ ਹੋ ਗਿਆ 4:30 ਦਾ, ਮੈਂ 3 ਵਜੇ ਦੀ ਕਿਚਨ ਵਿੱਚ ਆਈ ਹਾਂ, 4:30 ਹੋ ਗਏ। ਸੋਆ ਭੁਰਜੀ ਬਣਾਤੀ, ਬੈਂਗਣ ਭੁੰਨ ਕੇ ਰੱਖਤਾ, ਇੱਧਰ ਰੱਖੀ ਹੋਈ ਦਾਲ ਮਾਂਹ ਛੋਲਿਆਂ ਦੀ ਅਤੇ ਇੱਧਰ ਮੈਂ ਇੱਕ ਮੱਖਣ ਬਣਾਇਆ ਸੀ ਇੱਕ ਵਾਰ, ਉਹ ਵੀ ਗਰਮ ਕਰਤਾ, ਠੰਡਾ ਕਰਕੇ ਰਾਤ ਨੂੰ ਪੈਣ ਵੇਲੇ ਰੱਖ ਦੂੰ ਫਰਿੱਜ ਵਿੱਚ। ਨਾਲ ਨਾਲ ਚੱਲ ਰਹੇ ਨੇ ਕੰਮ, ਫਿਰ ਨਾਲ ਨਾਲ ਭਾਂਡੇ ਹੋ ਜਾਂਦੇ ਨੇ, ਸ਼ੈਲਫ 'ਤੇ ਕੱਪੜਾ ਮਾਰੋ, ਸ਼ੈਲਫ 'ਤੇ ਤਾਂ ਪਤਾ ਨਹੀਂ ਕਿੰਨੀ ਵਾਰ ਕੱਪੜਾ ਵੱਜਦਾ, ਫਿਰ ਮੈਨੂੰ ਖਿੰਨ ਖੰਡਾ ਕਰਨੀ ਆਉਣ ਲੱਗ ਗਿਆ ਕੋਈ ਸ਼ੈਲਫ 'ਤੇ ਹੈ ਨਾ ਖਲਾਰਾ ਪਿਆ ਹੋਵੇ, ਅਤੇ ਭਾਂਡੇ ਵੀ ਕਾਫੀ ਹੋ ਜਾਂਦੇ ਨੇ, ਕੁਕਿੰਗ ਹੁੰਦੀ ਹੈ ਜਦੋਂ। ਸੋਆ ਭੁਰਜੀ ਨਾਲ ਸਰਨਾ ਨਹੀਂ ਸੀ, ਸੁੱਕੀ ਸੀ ਹੈ ਨਾ। ਫਿਰ ਮੈਂ ਦਾਲ ਰੱਖੀ ਬਣਨੀ ਮਾਂਹ ਛੋਲਿਆਂ ਦੀ, ਅਤੇ ਮਾਂਹ ਛੋਲਿਆਂ ਦੀ ਦਾਲ ਵਿੱਚ ਨਾ ਅਸੀਂ ਮਲਾਈ ਪਾ ਕੇ ਖਾਂਦੇ ਹੁੰਦੇ, ਬਹੁਤ ਟੇਸਟੀ ਲੱਗਦੀ ਮਲਾਈ ਪਾ ਕੇ, ਬਾਕੀ ਆਪਣੀ ਆਪਣੀ ਚੋਇਸ ਹੈ। ਅਤੇ ਹੁਣ ਪੀਂਦੇ ਹਾਂ ਪਾਣੀ, ਪਿਆਸ ਲੱਗੀ ਕੰਮ ਕਰਦੀ ਕਰਦੀ ਨੂੰ। ਬਾਹਰ ਥੋੜ੍ਹੀ ਜਿਹੀ ਕਿਣਮਿਣ ਹੋਈ ਸੀ, ਬੱਦਲਵਾਈ, ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈ, ਚਿਪ ਚਿਪਾਹਟ, ਹਿਊਮਿਡਿਟੀ ਬਹੁਤ ਜ਼ਿਆਦਾ ਹੋਈ ਪਈ ਹੈ। ਅਤੇ ਇੱਧਰ ਬਣ ਰਹੀ ਹੈ ਦਾਲ। ਦਾਲ ਨੂੰ ਮੈਂ ਤੜਕਾ ਨਹੀਂ ਲਗਾਇਆ, ਤੜਕਾ ਬਾਅਦ ਵਿੱਚ ਲਗਾਉਂਗੀ। ਫਟਾਫਟ ਮੈਂ ਇੱਕ ਵਾਰ ਮੈਂ ਕਿਹਾ ਚਲ ਗਰਮੀ ਤੇ ਮੈਂ ਖੜ੍ਹੀ ਹਾਂ, ਪਾਣੀ ਵਿੱਚ ਪਾ ਕੇ ਨੂਣ ਮਿਰਚ ਦਾਲ ਪਾ ਕੇ ਮੈਂ ਉਬਲਣੀ ਰੱਖਤੀ, ਬੇਸਸ ਆ ਜਾਣਗੇ ਅਤੇ ਉਸ ਤੋਂ ਬਾਅਦ ਫਿਰ ਮੈਂ ਤੜਕਾ ਲਗਾਉਂਗੀ, ਬਾਅਦ ਵਿੱਚ ਲਗਾਊਂ ਤੜਕਾ ਅੱਜ। ਫਿਰ ਮੈਨੂੰ ਐਂ ਚੱਲ ਦਾਲ ਬਣਨੀ ਇੱਕ ਵਾਰ ਰੱਖਦਾ, ਇਕੱਲਾ ਤੜਕੇ ਦਾ ਕੰਮ ਰਹਿ ਜੂਗਾ। ਫਿਰ ਇੱਧਰ ਬਣ ਗਿਆ ਮੱਖਣ, ਇਹਨੂੰ ਮੈਂ ਲਾਹ ਕੇ ਰੱਖਦਾ ਨਹੀਂ, ਘਿਓ ਗਰਮ ਹੋ ਗਿਆ, ਮੱਖਣ ਗਰਮ ਹੋ ਗਿਆ, ਸੌਰੀ ਦਿਮਾਗ ਨੂੰ ਪਤਾ ਨਹੀਂ ਕੀ ਹੋਇਆ ਪਿਆ।
ਇਹਨੂੰ ਥੱਲੇ ਉਤਾਰ ਕੇ ਰੱਖਦਾ। ਰਾਤ ਨੂੰ ਪੈਣ ਵੇਲੇ ਤੱਕ ਠੰਡਾ ਹੋਊਗਾ, ਫਿਰ ਇਹਨੂੰ ਬਾਹਰ ਵਾਲੇ ਫਰਿੱਜ ਵਿੱਚ ਰੱਖਿਆਉਂਗੀ। ਕੱਲ੍ਹ ਨੂੰ ਦੁਬਾਰੇ ਗਰਮ ਹੋ ਜਾਊਗਾ, ਫਿਰ ਘਿਓ ਬਣੂਗਾ। ਘਿਓ ਵੀ ਕਿਹੜਾ ਸੌਖਾ ਬਣਦਾ, ਬਹੁਤ ਮਿਹਨਤ ਹੁੰਦੀ ਆ, ਟਾਈਮ ਲੱਗਦਾ।
ਐਂਡ ਹੁਣ ਸੀ ਡਿਨਰ ਦਾ ਟਾਈਮ। ਮੈਂ ਬਣਾ ਲਿਆ ਸੀ ਆਪਣਾ ਇੱਕ ਫੁਲਕਾ, ਸੋਆ ਦੀ ਭੁਰਜੀ ਅਤੇ ਨਾਲ ਦਾਲ। ਦਾਲ ਵਿੱਚ ਮੈਂ ਥੋੜ੍ਹੀ ਜਿਹੀ ਮਲਾਈ ਪਾਈ ਸੀ because ਮਲਾਈ ਵਾਲੀ ਵੀ ਅੱਛੀ ਲੱਗਦੀ ਆ। ਅੱਜ ਟਾਈਮ ਅੱਜ 7 ਵੱਜ ਗਏ, ਪੂਰੇ 7 ਵਜੇ ਸਹੀ ਟਾਈਮ 'ਤੇ ਅੱਜ ਮੈਂ ਡਿਨਰ ਕਰ ਲਿਆ। ਨਹੀਂ, ਮੈਂ ਆਲਵੇਜ਼ 15-20 ਮਿੰਟ ਲੇਟ ਹੀ ਹੁੰਦੀ ਹਾਂ, ਪਰ ਅੱਜ ਟਾਈਮ ਬਿਲਕੁਲ ਸਹੀ ਹੈ ਡਿਨਰ ਦਾ। ਅਤੇ ਉਸ ਤੋਂ ਬਾਅਦ ਆਪਣਾ ਡਿਨਰ ਕਰਨ ਤੋਂ ਬਾਅਦ ਫਿਰ ਮੈਂ ਥੋੜ੍ਹੇ ਜਿਹੇ ਮਖਾਣੇ ਰੋਸਟ ਕਰਕੇ ਰੱਖਣੇ ਸੀ, ਫਲੇਵਰ ਵਾਲੇ, ਪੁਦੀਨਾ ਫਲੇਵਰ ਵਾਲੇ ਰੱਖਣੇ ਸੀ ਬਣਾ ਕੇ। ਵੈਸੇ ਤਾਂ ਰੋਸਟਿਡ ਮੇਰੇ ਕੋਲ ਹੁੰਦੇ ਨਹੀਂ ਗੇ। ਅਤੇ ਪੈਨ ਵਿੱਚ ਮੈਂ ਪਾ ਲਿਆ ਥੋੜ੍ਹਾ ਜਿਹਾ ਦੇਸੀ ਘਿਓ ਅਤੇ ਦੇਸੀ ਘਿਓ ਦੇ ਵਿੱਚ ਮੈਂ ਪਾਉਂਗੀ ਮਸਾਲੇ, ਜਿਵੇਂ ਨਮਕ, ਲਾਲ ਮਿਰਚ, ਚਾਟ ਮਸਾਲਾ ਪਾਉਂਗੀ ਅਤੇ ਪੁਦੀਨੇ ਦਾ ਪਾਊਡਰ ਪਾਉਂਗੀ। ਪੁਦੀਨੇ ਦਾ ਪਾਊਡਰ ਮੈਂ ਘਰੇ ਬਣਾ ਕੇ ਰੱਖਿਆ ਹੋਇਆ। ਪੁਦੀਨਾ ਸੁਕਾ ਕੇ, ਪੱਤੇ ਛਾਵੇਂ ਸੁਕਾ ਲਓ ਪੁਦੀਨੇ ਦੇ, ਉਸ ਤੋਂ ਬਾਅਦ ਜੋ ਸੁੱਕ ਜਾਣ ਤਾਂ 5 ਕੁ ਮਿੰਟ ਦੀ ਧੁੱਪ ਲਵਾ ਕੇ ਬਸ ਤੁਸੀਂ ਹੱਥਾਂ ਨਾਲ ਮਸਲ ਦਿਓ, ਕਰੱਸ਼ ਕਰ ਦਿਓ, ਵਿੱਚੋਂ ਡੱਕੇ ਜਿਹੇ ਉਹਦੇ ਚੁੱਕ ਦਿਓ ਅਤੇ ਪੁਦੀਨੇ ਦਾ ਪਾਊਡਰ ਬਣ ਜਾਣਾ। ਬਸ ਮੈਂ ਘਿਓ ਵਿੱਚ ਇਹੀ ਤਿੰਨ ਚਾਰ ਚੀਜ਼ਾਂ ਪਾਈਆਂ ਨੇ। ਉਸ ਤੋਂ ਬਾਅਦ ਇਹਦੇ ਵਿੱਚ ਪਾ ਦੂੰਗੀ ਮਖਾਣੇ। ਮਖਾਣੇ ਮੈਂ ਮਾਈਕਰੋਵੇਵ ਵਿੱਚ ਰੋਸਟ ਕਰ ਲਏ ਸੀਗੇ, ਡਰਾਈ ਰੋਸਟ ਹੀ ਕੀਤੇ ਸੀ ਮਾਈਕਰੋਵੇਵ ਵਿੱਚ। ਜੇ ਆਪਾਂ ਘਿਓ ਵਿੱਚ ਰੋਸਟ ਕਰਦੇ, ਘਿਓ ਬਹੁਤ ਪੀਂਦੇ ਨੇ ਫਿਰ। ਬਸ ਘਿਓ ਵਿੱਚ ਮਸਾਲੇ ਇਸ ਕਰਕੇ ਪਾਏ ਨੇ ਤਾਂ ਕਿ ਮਸਾਲੇ ਮਖਾਣਿਆਂ ਦੇ ਉੱਪਰ ਕੋਟ ਹੋ ਜਾਣ। ਜੇ ਆਪਾਂ ਸੁੱਕੇ ਮਸਾਲੇ ਛਿੜਕਾਂਗੇ ਤਾਂ ਕੋਟ ਨਹੀਂ ਹੁੰਦੇ ਮਸਾਲਿਆਂ 'ਤੇ, ਅਤੇ ਘਿਓ ਨਾਲ ਮਖਾਣਿਆਂ 'ਤੇ ਕੋਟ ਹੋ ਜਾਂਦੇ ਨੇਗੇ। ਇਸ ਤਰ੍ਹਾਂ ਬਸ ਕੁਛ ਇਹ ਆ, ਜ਼ਿਆਦਾ ਸੇਕ ਨਹੀਂ ਲਵਾਉਣਾ, ਬਸ ਮੈਂ ਹਲਕਾ ਜਿਹਾ ਮਿਕਸ ਕਰਕੇ ਗੈਸ ਬੰਦ ਕਰ ਦੂੰਗੀ ਅਤੇ ਮਖਾਣੇ ਆਪਣੇ ਫਲੇਵਰ ਵਾਲੇ ਬਣ ਕੇ ਰੈਡੀ ਨੇ। ਇਸ ਤਰ੍ਹਾਂ ਤੁਸੀਂ ਕੋਈ ਵੀ ਫਲੇਵਰ ਵਾਲੇ ਬਣਾ ਸਕਦੇ ਹੋ, ਪੁਦੀਨੇ ਵਾਲੇ, ਚਾਟ ਮਸਾਲੇ ਵਾਲੇ, ਇਕੱਲਾ ਨਮਕ ਮਿਰਚ ਪਾ ਲਓ ਜਾਂ ਪੀਰੀ ਪੀਰੀ ਮਸਾਲਾ ਪਾ ਲਓ, ਕੋਈ ਵੀ ਪਾ ਲਓ। ਅਤੇ ਮਖਾਣੇ ਰੋਸਟ ਕਰਕੇ ਫਿਰ ਮੈਂ ਨਾ ਪੈਂਟਰੀ ਵਿੱਚ ਆਪਣੀ ਨਿਗਾਹ ਮਾਰੀ ਅਤੇ ਦੋ ਚਾਰ ਚੀਜ਼ਾਂ ਡੱਬਿਆਂ ਵਿੱਚ ਖਤਮ ਸੀ। ਮੈਂ ਕਿਹਾ ਚਲੋ ਇਹ ਵੀ ਰੀਫਿਲ ਕਰ ਲਾਂ, ਕਿਉਂਕਿ ਹੁਣ ਮੇਰੇ ਕੋਲ ਟਾਈਮ ਵੀ ਸੀਗਾ ਅਤੇ ਮੈਂ ਆਪਣਾ ਖਾਣਾ ਜਲਦੀ ਖਾ ਲਿਆ। ਮੈਂ ਕਿਹਾ ਚਲ ਕੰਮ ਕੁੰਮ ਕਰੂੰਗੀ ਨਿੱਕਾ ਮੋਟਾ, ਮੇਰਾ ਖਾਣਾ ਵੀ ਹਜ਼ਮ ਆ ਜਾਊਗਾ, ਮੈਂ ਤੁਰੀ ਫਿਰਦੀ ਵੀ ਰਹੂੰਗੀ। ਜੇ ਮੈਂ ਖਾਣਾ ਖਾ ਕੇ ਆਪਣਾ ਮੈਂ ਡਿਨਰ ਕਰਕੇ ਕਈ ਵਾਰ ਨਾ ਮੈਂ ਲੇਟ ਜਾਣੀ ਹੁੰਦੀ ਵੀ ਅੰਦਰ ਜਾ ਕੇ ਚਲੋ ਜਦੋਂ ਖਾਣਾ ਖਾਣਗੇ ਮੰਮੀ ਦਵਿੰਦਰ ਉਦੋਂ ਫੁਲਕਾ ਬਣਾ ਦੂੰਗੀ। ਹੁਣ ਮੈਂ ਇੰਨੀ ਲੇਟ ਜਾ, ਫਿਰ ਮੈਨੂੰ ਇੰਨੀ ਸੁਸਤੀ ਪੈਂਦੀ ਹੈ, ਮੈਨੂੰ ਇੰਨੀ ਸੁਸਤੀ ਪੈਂਦੀ, ਮੈਨੂੰ ਨੀਂਦ ਆਉਣ ਲੱਗ ਜਾਂਦੀ, ਕਿਉਂਕਿ ਦਿਨੇ ਰੈਸਟ ਹੀ ਨਹੀਂ ਮਿਲਦਾ ਹੈਗਾ। ਥੋੜ੍ਹਾ ਬਹੁਤਾ ਰੈਸਟ ਮਿਲਦਾ, ਪਰ ਉਹ ਨਹੀਂ ਕਹਾਂਗੇ ਵੀ ਇੱਕ ਵਧੀਆ ਜਿਹਾ ਆਪਾਂ ਨੈਪ ਲੈ ਲਈਏ, ਰੈਸਟ ਕਰ ਲਈਏ, ਉਹ ਚੀਜ਼ ਨਹੀਂ ਹੈਗੀ। ਇਸ ਤਰ੍ਹਾਂ ਦਾ ਕੁਛ ਰੂਟੀਨ ਹੈ, ਸਵੇਰੇ ਜਲਦੀ ਉੱਠੋ ਅਤੇ ਰਾਤ ਨੂੰ 10:30 11 ਆਰਾਮ ਨਾਲ ਵੱਜ ਜਾਂਦੇ ਨੇ। ਚਾਹ ਪੱਤੀ ਰੀਫਿਲ ਕੀਤੀ, ਨਮਕ ਰੀਫਿਲ ਕੀਤਾ। ਨਮਕ ਦੋ ਤਰ੍ਹਾਂ ਦਾ ਯੂਜ਼ ਕਰਦੇ, ਸੇਂਧਾ ਨਮਕ ਅਤੇ ਦੂਸਰਾ ਨੋਰਮਲ ਆਇਓਡਾਈਜ਼ ਸਾਲਟ। ਨਮਕ ਪਾ ਲਿਆ ਡੱਬੇ ਵਿੱਚ। ਇਸ ਤਰ੍ਹਾਂ ਕੁਛ ਨਾ ਕੁਛ ਪੰਜ ਚਾਰ ਚੀਜ਼ਾਂ ਖਤਮ ਸੀ ਡੱਬੇ ਵਿੱਚ, ਮੈਂ ਕਿਹਾ ਚਲੋ ਰੀਫਿਲ ਕਰਕੇ ਰੱਖ ਲਾਂ, ਹੁਣ ਟਾਈਮ ਆ ਅਤੇ ਬਾਕੀ ਜਦੋਂ ਚੀਜ਼ ਚਾਹੀਦੀ ਵੀ ਹੋਊਗੀ ਆਪਾਂ ਨੂੰ ਹਾਜ਼ਰ ਮਿਲੂਗੀ, ਆਪਣਾ ਕੰਮ ਨਹੀਂ ਰੁਕੂਗਾ। ਇਸ ਤਰ੍ਹਾਂ ਨਿੱਕੇ ਮੋਟੇ ਕੰਮਾਂ 'ਚ ਆਪਣੇ ਆਪ ਨੂੰ ਬਿਜ਼ੀ ਵੀ ਰੱਖਣਾ ਚਾਹੀਦਾ, ਫਿਰ ਆਪਾਂ ਐਕਟਿਵ ਰਹਿੰਦੇ। ਮੈਨੂੰ ਵਧੀਆ ਲੱਗਦਾ ਕਿ ਨਿੱਕੇ ਮੋਟੇ ਕੰਮ ਜੇ ਆਪਾਂ ਨੂੰ ਮਿਲੀ ਜਾਂਦੇ ਨੇ, ਆਪਾਂ ਕਰੀ ਜਾਂਦੇ ਹਾਂ, ਐਕਟਿਵ ਰਹਿੰਦੇ ਹਾਂ, ਆਪਾਂ ਆਪਣੇ ਕੰਮਾਂ 'ਚ ਬਿਜ਼ੀ ਰਹਿੰਦੇ ਹਾਂ। ਅਦਰਵਾਈਜ਼ ਟੈਨਸ਼ਨਾਂ ਤਾਂ ਹਰ ਇੱਕ ਕੋਲ ਨੇ। ਵਿਹਲੇ ਬਹਿ ਜਾਓਗੇ 2 ਮਿੰਟ ਦਿਮਾਗ ਖਰਾਬ ਹੋ ਜਾ, 2 ਮਿੰਟ 'ਚ ਪਤਾ ਨਹੀਂ ਕੀ ਦਿਮਾਗ ਵਿੱਚ ਤੁਹਾਡੇ ਆ ਜਾਊਗਾ। ਸੋ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. ਮਿਲਾਂਗੇ ਹੋਰ ਵੀਡੀਓ ਲੈ ਕੇ। ਸਤਿ ਸ਼੍ਰੀ ਅਕਾਲ।